ਦੇਖੋ, ਸਾਰਾ ਜਿਹੜਾ ਪਬਲਿਕ ਕੰਟੈਕਟ ਪ੍ਰੋਗਰਾਮ ਹੈ, ਪਹਿਲਾਂ ਮਜੀਠ ਮੰਡੀ 'ਚ ਵੀ ਕੀਤੀ ਸੀ ਪਬਲਿਕ ਮੀਟਿੰਗ। ਅੱਜ ਅਸੀਂ ਅ, ਸਾਰੇ ਪੁਲਿਸ ਅਫਸਰ ਗੁਰੂ ਬਾਜ਼ਾਰ 'ਚ ਆਏ ਹਾਂ, ਕਿਉਂਕਿ ਇੱਥੇ ਬੜਾ ਇੱਕ ਇੰਪੋਰਟੈਂਟ ਤੇ ਪੁਰਾਣਾ ਬਾਜ਼ਾਰ ਹੈ, ਜਿਹਦੇ 'ਚ ਬਹੁਤ ਹੀ ਅ, ਕੀਮਤੀ ਚੀਜ਼ਾਂ, ਸਪੈਸ਼ਲੀ ਜਿਹੜਾ ਜੁਐਲਰੀ ਬਾਰੇ ਡੀਲ ਕੀਤਾ ਜਾਂਦਾ। ਉਸ ਸੰਬੰਧ 'ਚ ਅਸੀਂ ਸਾਰੀ ਜਿਹੜੀ ਸਿਕਿਉਰਿਟੀ ਰਿਵਿਊ ਕੀਤੀ ਹੈ ਔਰ ਲੋਕਾਂ ਦੇ ਸੁਝਾਅ ਲਏ ਹੈ ਕਿ ਕਿਸ ਤਰ੍ਹਾਂ ਅਸੀਂ ਇਹਨੂੰ ਹੋਰ ਸੁਰੱਖਿਅਤ ਤੇ ਬੈਟਰ ਕਰ ਸਕਦੇ ਹਾਂ, ਟ੍ਰੈਫਿਕ ਪੁਆਇੰਟ ਆਫ View ਨਾਲ, ਸਿਕਿਉਰਿਟੀ ਪੁਆਇੰਟ ਆਫ View ਨਾਲ। ਸੋ ਮੈਨੂੰ ਬੜਾ ਖੁਸ਼ੀ ਹੈ ਇਸ ਗੱਲ ਦੀ ਕਿ ਬਹੁਤ ਅੱਛਾ ਸਾਡੀ ਡਿਸਕਸ਼ਨ ਹੋਈ ਹੈ ਔਰ ਬਹੁਤ ਸਾਰੇ ਡਿਸੀਜਨ ਔਨ ਸਪੌਟ ਲਏ ਗਏ ਹੈ।
ਸਰ, ਕਿੱਥੇ ਕਿੱਥੇ ਡਿਊਟੀ ਲਗਾ ਦਿੱਤੀ ਗਈ ਜਿਹੜੀ ਗੁਰੂ ਬਾਜ਼ਾਰ ਦੇ ਵਿੱਚ ਤਾਇਨਾਤ ਕਰ?
ਦੇਖੋ, ਬੇਸੀ ਬੇਸਿਕਲੀ ਗੱਲ ਇਹ, ਜਿਹੜੀ ਗੱਲ ਇਹ ਸੀ ਕਿ ਐਸਓਜੀ ਜਿਹੜੇ ਸਪੈਸ਼ਲ ਟ੍ਰੇਨਡ ਸਾਡੇ ਫੋਰਸ ਦੇ ਬੰਦੇ ਨੇ, ਉਹ ਲਾਏ ਜਾਣ ਔਰ ਡੀ ਡਿਵੀਜ਼ਨ ਤੇ ਕੋਤਵਾਲੀ ਦਾ ਏਰੀਆ ਇਕੱਠਾ ਪੈਂਦਾ, ਸੋ ਉਹਨਾਂ ਤੋਂ ਡਿਵਾਈਡ ਕਰਕੇ ਮੁਲਾਜ਼ਮ ਵੀ ਅਸੀਂ ਲਾਏ ਆ। ਔਰ ਅਸੀਂ ਜਿਹੜੀ ਮੇਨ ਗੱਲ ਇਹ ਕੀਤੀ ਹੈ ਕਿ WhatsApp ਦਾ ਗਰੁੱਪ ਬਣੇਗਾ ਔਰ ਗਰੁੱਪ ਦੇ ਉੱਤੇ ਬੰਦਾ ਕੋਈ ਵੀ ਆਪਣਾ ਸੁਝਾਅ ਪਾ ਸਕਦਾ। ਕਿਸੇ ਨੂੰ ਕੋਈ ਸ਼ੱਕੀ ਬੰਦਾ ਦਿਖਦਾ, ਉਹਦੀ ਫੋਟੋ ਪਾ ਸਕਦਾ, ਕਿਸੇ ਸ਼ੱਕੀ ਮੋਟਰਸਾਈਕਲ ਦੀ ਫੋਟੋ ਪਾ ਸਕਦਾ। ਔਰ ਇਸ ਤੋਂ ਇਲਾਵਾ ਜਿਹੜੀ ਸਾਡੀ ਪੈਟਰੋਲਿੰਗ ਹੋਏਗੀ, ਉਹਨਾਂ ਨੂੰ ਡੰਡੇ ਤੇ ਪਲੱਸ ਵਿਸਲ, ਪਲੱਸ ਉਹ ਆਪਣੀ ਲੋਕੇਸ਼ਨ ਹਰ ਪੰਦਰਾਂ ਪੰਦਰਾਂ ਮਿੰਟ ਬਾਅਦ ਪਾਉਣਗੇ, ਸੋ that ਉਹ ਮੋਬਾਈਲ ਤੁਰਦੇ ਫਿਰਦੇ ਰਹਿਣ, ਸਾਰੇ ਏਰੀਏ ਦੇ ਵਿੱਚ ਡੋਮੀਨੇਸ਼ਨ ਹੋਵੇ।
ਸਰ, ਟੋਟਲ ਕਿੰਨੇ ਕੁ ਮੁਲਾਜ਼ਮ ਹੋਣਗੇ ਡਿਊਟੀ?
ਇਹ ਤਕਰੀਬਨ ਦਸ। ਦੇਖੋ, ਸਾਰਾ ਜਿਹੜਾ ਪਬਲਿਕ ਕੰਟੈਕਟ ਪ੍ਰੋਗਰਾਮ ਹੈ, ਪਹਿਲਾਂ ਮਜੀਠ ਮੰਡੀ 'ਚ ਵੀ ਕੀਤੀ ਸੀ ਪਬਲਿਕ ਮੀਟਿੰਗ। ਅੱਜ ਅਸੀਂ ਅ, ਸਾਰੇ ਪੁਲਿਸ ਅਫਸਰ ਗੁਰੂ ਬਾਜ਼ਾਰ 'ਚ ਆਏ ਹਾਂ, ਕਿਉਂਕਿ ਇੱਥੇ ਬੜਾ ਇੱਕ ਇੰਪੋਰਟੈਂਟ ਤੇ ਪੁਰਾਣਾ ਬਾਜ਼ਾਰ ਹੈ, ਜਿਹਦੇ 'ਚ ਬਹੁਤ ਹੀ ਅ, ਕੀਮਤੀ ਚੀਜ਼ਾਂ, ਸਪੈਸ਼ਲੀ ਜਿਹੜਾ ਜੁਐਲਰੀ ਬਾਰੇ ਡੀਲ ਕੀਤਾ ਜਾਂਦਾ। ਉਸ ਸੰਬੰਧ 'ਚ ਅਸੀਂ ਸਾਰੀ ਜਿਹੜੀ ਸਿਕਿਉਰਿਟੀ ਰਿਵਿਊ ਕੀਤੀ ਹੈ ਔਰ ਲੋਕਾਂ ਦੇ ਸੁਝਾਅ ਲਏ ਹੈ ਕਿ ਕਿਸ ਤਰ੍ਹਾਂ ਅਸੀਂ ਇਹਨੂੰ ਹੋਰ ਸੁਰੱਖਿਅਤ ਤੇ ਬੈਟਰ ਕਰ ਸਕਦੇ ਹਾਂ, ਟ੍ਰੈਫਿਕ ਪੁਆਇੰਟ ਆਫ View ਨਾਲ, ਸਿਕਿਉਰਿਟੀ ਪੁਆਇੰਟ ਆਫ View ਨਾਲ। ਸੋ ਮੈਨੂੰ ਬੜਾ ਖੁਸ਼ੀ ਹੈ ਇਸ ਗੱਲ ਦੀ ਕਿ ਬਹੁਤ ਅੱਛਾ ਸਾਡੀ ਡਿਸਕਸ਼ਨ ਹੋਈ ਹੈ ਔਰ ਬਹੁਤ ਸਾਰੇ ਡਿਸੀਜਨ ਔਨ ਸਪੌਟ ਲਏ ਗਏ ਹੈ।
ਸਰ, ਕਿੱਥੇ ਕਿੱਥੇ ਡਿਊਟੀ ਲਗਾ ਦਿੱਤੀ ਗਈ ਜਿਹੜੀ ਗੁਰੂ ਬਾਜ਼ਾਰ ਦੇ ਵਿੱਚ ਤਾਇਨਾਤ ਕਰ?
ਦੇਖੋ, ਬੇਸੀ ਬੇਸਿਕਲੀ ਗੱਲ ਇਹ, ਜਿਹੜੀ ਗੱਲ ਇਹ ਸੀ ਕਿ ਐਸਓਜੀ ਜਿਹੜੇ ਸਪੈਸ਼ਲ ਟ੍ਰੇਨਡ ਸਾਡੇ ਫੋਰਸ ਦੇ ਬੰਦੇ ਨੇ, ਉਹ ਲਾਏ ਜਾਣ ਔਰ ਡੀ ਡਿਵੀਜ਼ਨ ਤੇ ਕੋਤਵਾਲੀ ਦਾ ਏਰੀਆ ਇਕੱਠਾ ਪੈਂਦਾ, ਸੋ ਉਹਨਾਂ ਤੋਂ ਡਿਵਾਈਡ ਕਰਕੇ ਮੁਲਾਜ਼ਮ ਵੀ ਅਸੀਂ ਲਾਏ ਆ। ਔਰ ਅਸੀਂ ਜਿਹੜੀ ਮੇਨ ਗੱਲ ਇਹ ਕੀਤੀ ਹੈ ਕਿ WhatsApp ਦਾ ਗਰੁੱਪ ਬਣੇਗਾ ਔਰ ਗਰੁੱਪ ਦੇ ਉੱਤੇ ਬੰਦਾ ਕੋਈ ਵੀ ਆਪਣਾ ਸੁਝਾਅ ਪਾ ਸਕਦਾ। ਕਿਸੇ ਨੂੰ ਕੋਈ ਸ਼ੱਕੀ ਬੰਦਾ ਦਿਖਦਾ, ਉਹਦੀ ਫੋਟੋ ਪਾ ਸਕਦਾ, ਕਿਸੇ ਸ਼ੱਕੀ ਮੋਟਰਸਾਈਕਲ ਦੀ ਫੋਟੋ ਪਾ ਸਕਦਾ। ਔਰ ਇਸ ਤੋਂ ਇਲਾਵਾ ਜਿਹੜੀ ਸਾਡੀ ਪੈਟਰੋਲਿੰਗ ਹੋਏਗੀ, ਉਹਨਾਂ ਨੂੰ ਡੰਡੇ ਤੇ ਪਲੱਸ ਵਿਸਲ, ਪਲੱਸ ਉਹ ਆਪਣੀ ਲੋਕੇਸ਼ਨ ਹਰ ਪੰਦਰਾਂ ਪੰਦਰਾਂ ਮਿੰਟ ਬਾਅਦ ਪਾਉਣਗੇ, ਸੋ that ਉਹ ਮੋਬਾਈਲ ਤੁਰਦੇ ਫਿਰਦੇ ਰਹਿਣ, ਸਾਰੇ ਏਰੀਏ ਦੇ ਵਿੱਚ ਡੋਮੀਨੇਸ਼ਨ ਹੋਵੇ।
ਸਰ, ਟੋਟਲ ਕਿੰਨੇ ਕੁ ਮੁਲਾਜ਼ਮ ਹੋਣਗੇ ਡਿਊਟੀ?
ਇਹ ਤਕਰੀਬਨ ਦਸ। ਦੇਖੋ, ਸਾਰਾ ਜਿਹੜਾ ਪਬਲਿਕ ਕੰਟੈਕਟ ਪ੍ਰੋਗਰਾਮ ਹੈ, ਪਹਿਲਾਂ ਮਜੀਠ ਮੰਡੀ 'ਚ ਵੀ ਕੀਤੀ ਸੀ ਪਬਲਿਕ ਮੀਟਿੰਗ। ਅੱਜ ਅਸੀਂ ਅ, ਸਾਰੇ ਪੁਲਿਸ ਅਫਸਰ ਗੁਰੂ ਬਾਜ਼ਾਰ 'ਚ ਆਏ ਹਾਂ, ਕਿਉਂਕਿ ਇੱਥੇ ਬੜਾ ਇੱਕ ਇੰਪੋਰਟੈਂਟ ਤੇ ਪੁਰਾਣਾ ਬਾਜ਼ਾਰ ਹੈ, ਜਿਹਦੇ 'ਚ ਬਹੁਤ ਹੀ ਅ, ਕੀਮਤੀ ਚੀਜ਼ਾਂ, ਸਪੈਸ਼ਲੀ ਜਿਹੜਾ ਜੁਐਲਰੀ ਬਾਰੇ ਡੀਲ ਕੀਤਾ ਜਾਂਦਾ। ਉਸ ਸੰਬੰਧ 'ਚ ਅਸੀਂ ਸਾਰੀ ਜਿਹੜੀ ਸਿਕਿਉਰਿਟੀ ਰਿਵਿਊ ਕੀਤੀ ਹੈ ਔਰ ਲੋਕਾਂ ਦੇ ਸੁਝਾਅ ਲਏ ਹੈ ਕਿ ਕਿਸ ਤਰ੍ਹਾਂ ਅਸੀਂ ਇਹਨੂੰ ਹੋਰ ਸੁਰੱਖਿਅਤ ਤੇ ਬੈਟਰ ਕਰ ਸਕਦੇ ਹਾਂ, ਟ੍ਰੈਫਿਕ ਪੁਆਇੰਟ ਆਫ View ਨਾਲ, ਸਿਕਿਉਰਿਟੀ ਪੁਆਇੰਟ ਆਫ View ਨਾਲ। ਸੋ ਮੈਨੂੰ ਬੜਾ ਖੁਸ਼ੀ ਹੈ ਇਸ ਗੱਲ ਦੀ ਕਿ ਬਹੁਤ ਅੱਛਾ ਸਾਡੀ ਡਿਸਕਸ਼ਨ ਹੋਈ ਔਰ ਬਹੁਤ ਸਾਰੇ ਡਿਸੀਜਨ ਔਨ ਸਪੌਟ ਲਏ ਗਏ ਆ।
ਸਰ, ਕਿੱਥੇ ਕਿੱਥੇ ਡਿਊਟੀ ਲਗਾ ਦਿੱਤੀ ਗਈ ਜਿਹੜੀ ਗੁਰੂ ਬਾਜ਼ਾਰ ਦੇ ਵਿੱਚ ਤਾਇਨਾਤ ਕਰ?
ਦੇਖੋ, ਬੇਸਿ ਬੇਸਿਕਲੀ ਗੱਲ ਇਹ, ਜਿਹੜੀ ਗੱਲ ਇਹ ਸੀ ਕਿ ਐਸਓਜੀ ਜਿਹੜੇ ਸਪੈਸ਼ਲ ਟ੍ਰੇਨਡ ਸਾਡੇ ਫੋਰਸ ਦੇ ਬੰਦੇ ਨੇ, ਉਹ ਲਾਏ ਜਾਣ ਔਰ ਡੀ ਡਿਵੀਜ਼ਨ ਤੇ ਕੋਤਵਾਲੀ ਦਾ ਏਰੀਆ ਇਕੱਠਾ ਪੈਂਦਾ, ਸੋ ਉਹਨਾਂ ਤੋਂ ਡਿਵਾਈਡ ਕਰਕੇ ਮੁਲਾਜ਼ਮ ਵੀ ਅਸੀਂ ਲਾਏ ਆ। ਔਰ ਅਸੀਂ ਜਿਹੜੀ ਮੇਨ ਗੱਲ ਇਹ ਕੀਤੀ ਹੈ ਕਿ WhatsApp ਦਾ ਗਰੁੱਪ ਬਣੇਗਾ ਔਰ ਗਰੁੱਪ ਦੇ ਉੱਤੇ ਬੰਦਾ ਕੋਈ ਵੀ ਆਪਣਾ ਸੁਝਾਅ ਪਾ ਸਕਦਾ, ਕਿਸੇ ਨੂੰ ਕੋਈ ਸ਼ੱਕੀ ਬੰਦਾ ਦਿਖਦਾ ਉਹਦੀ ਫੋਟੋ ਪਾ ਸਕਦਾ, ਕਿਸੇ ਸ਼ੱਕੀ ਮੋਟਰਸਾਈਕਲ ਦੀ ਫੋਟੋ ਪਾ ਸਕਦਾ। ਔਰ ਇਸ ਤੋਂ ਇਲਾਵਾ ਜਿਹੜੀ ਸਾਡੀ ਪੈਟਰੋਲਿੰਗ ਹੋਏਗੀ, ਉਹਨਾਂ ਨੂੰ ਡੰਡੇ ਤੇ ਪਲੱਸ ਵਿਸਲ, ਪਲੱਸ ਉਹ ਆਪਣੀ ਲੋਕੇਸ਼ਨ ਹਰ ਪੰਦਰਾਂ ਪੰਦਰਾਂ ਮਿੰਟ ਬਾਅਦ ਪਾਉਣਗੇ, ਸੋ that ਉਹ ਮੋਬਾਈਲ ਤੁਰਦੇ ਫਿਰਦੇ ਰਹਿਣ, ਸਾਰੇ ਏਰੀਏ ਦੇ ਵਿੱਚ ਡੋਮੀਨੇਸ਼ਨ ਹੋਵੇ।
ਸਰ, ਟੋਟਲ ਕਿੰਨੇ ਕੁ ਮੁਲਾਜ਼ਮ ਹੋਣਗੇ ਡਿਊਟੀ?
ਇਹ ਤਕਰੀਬਨ ਦਸ।